Canada ’ਚ ਪੁਲਿਸ ਨੇ ਇੱਕ ਪੰਜਾਬੀ ਵਿਅਕਤੀ ਨੂੰ ਨੌਕਰੀ ਦੇ ਬਹਾਨੇ ਲੜਕੀਆਂ ਨਾਲ ਯੌਨ ਸ਼ੋਸ਼ਣ ਮਾਮਲੇ 'ਚ ਗ੍ਰਿਫ਼ਤਾਰ ਕੀਤਾ ਹੈ। ਇਹ ਵਿਅਕਤੀ ਫਰਜ਼ੀ ਕੰਪਨੀ ਦਾ ਮਾਲਕ ਜਾਂ ਭਰਤੀ ਕਰਨ ਵਾਲਾ ਬਣਦਾ ਸੀ। ਫਿਰ ਕੈਨੇਡਾ ਦੇ ਲੋਕਪ੍ਰਿਯ ਕਲਾਸੀਫਾਈਡ ਵਰਗੇ ਪਲੇਟਫਾਰਮ ’ਤੇ ਸੌਖੀ ਨੌਕਰੀ ਦੇ ਇਸ਼ਤਿਹਾਰ ਦਿੰਦਾ ਸੀ, ਜਿਸ ਵਿੱਚ ਸਿਰਫ਼ ਲੜਕੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਜਦੋਂ ਲੜਕੀਆਂ ਉਸ ਨਾਲ ਮਿਲਣ ਆਉਂਦੀਆਂ, ਤਾਂ ਉਹਨਾਂ ਨੂੰ ਸੁੰਨਸਾਨ ਜਗ੍ਹਾ ’ਤੇ ਲੈ ਕੇ ਜ਼ਬਰਦਸਤੀ ਕਰਦਾ ਸੀ। 47 ਸਾਲਾ ਤਜ਼ਿੰਦਰ ਧਾਲੀਵਾਲ ਦੀਆਂ ਇਹ ਕਰਤੂਤਾਂ ਉਸ ਵੇਲੇ ਸਾਹਮਣੇ ਆਈਆਂ, ਜਦੋਂ 2 ਲੜਕੀਆਂ ਪੁਲਿਸ ਕੋਲ ਗਈਆਂ। ਇੱਕ ਲੜਕੀ ਨੇ ਤਾਂ ਇਹ ਕਹਿ ਦਿੱਤਾ ਕਿ ਤਜ਼ਿੰਦਰ ਨੇ ਨੌਕਰੀ ਦੇ ਬਦਲੇ ਉਸ ਨਾਲ ਸਰੀਰਕ ਸੰਬੰਧ ਬਣਾਉਣ ਲਈ ਕਿਹਾ ਹੈ। ਉਸਨੇ ਕਈ ਲੜਕੀਆਂ ਨੂੰ ਆਪਣਾ ਸ਼ਿਕਾਰ ਬਣਾਇਆ। ਇਸੇ ਕਾਰਨ ਜਦੋਂ ਪੁਲਿਸ ਨੇ 26 ਜਨਵਰੀ ਨੂੰ ਉਸ ਨੂੰ ਗ੍ਰਿਫ਼ਤਾਰ ਕੀਤਾ, ਤਾਂ ਉਸ ਦੀ ਫੋਟੋ ਵੀ ਜਾਰੀ ਕੀਤੀ ਗਈ, ਤਾਂ ਜੋ ਕੋਈ ਵੀ ਹੋਰ ਲੜਕੀ ਉਸ ਦੇ ਜਾਲ 'ਚ ਫਸ ਸਕੀ ਹੋਵੇ, ਉਹ ਪੁਲਿਸ ਨੂੰ ਇਸ ਬਾਰੇ ਜਾਣੂ ਕਰਾ ਸਕੇ। ਬਰੈਂਪਟਨ ਪੁਲਿਸ ਨੇ ਦੱਸਿਆ ਕਿ ਦੋਸ਼ੀ ਤਜ਼ਿੰਦਰ ਧਾਲੀਵਾਲ ਕਾਫੀ ਚਲਾਕ ਹੈ। ਹਾਲਟਨ ਰੀਜਨਲ ਪੁਲਿਸ ਦੀ ਜਾਂਚ ਵਿੱਚ ਪਤਾ ਲੱਗਿਆ ਕਿ ਤਜ਼ਿੰਦਰ ਧਾਲੀਵਾਲ ਪ੍ਰੋਫੈਸ਼ਨਲ ਕ੍ਰਿਮੀਨਲ ਵਾਂਗ ਕੰਮ ਕਰਦਾ ਸੀ, ਤਾਂ ਜੋ ਪੁਲਿਸ ਦੀ ਪਕੜ ਤੋਂ ਬਚਿਆ ਰਹੇ। ਇਹ ਆਨਲਾਈਨ ਕਲਾਸੀਫਾਈਡ ਵੈਬਸਾਈਟ ਤੇ ਡਾਟਾ ਐਂਟਰੀ ਆਪਰੇਟਰ ਲਈ ਇਸ਼ਤਿਹਾਰ ਦਿੰਦਾ ਸੀ। ਇਹਨਾਂ ਇਸ਼ਤਿਹਾਰਾਂ ਵਿੱਚ ਲੜਕੀਆਂ ਦੀ ਮੰਗ ਕੀਤੀ ਜਾਂਦੀ ਸੀ, ਜੋ ਡਾਟਾ ਐਂਟਰੀ ਕਰ ਸਕਣ। ਇਸ ਲਈ ਕਿਸੇ ਵੀ ਕਿਸਮ ਦੀ ਯੋਗਤਾ ਨਹੀਂ ਰੱਖੀ ਜਾਂਦੀ ਸੀ। ਫਰੈਸ਼ਰਾਂ ਨੂੰ ਨੌਕਰੀ ਲਈ ਫਰਮਾਇਆ ਜਾਂਦਾ ਸੀ। ਬਰੈਂਪਟਨ ਪੁਲਿਸ ਨੇ ਦੱਸਿਆ ਕਿ ਤਜ਼ਿੰਦਰ ਧਾਲੀਵਾਲ ਨੇ ਸੰਪਰਕ ਕਰਨ ਲਈ ਨੰਬਰ ਦਿੱਤਾ ਹੋਇਆ ਸੀ। ਜਿਵੇਂ ਹੀ ਉਸਦੇ ਨੰਬਰ ਤੇ ਫੋਨ ਆਉਂਦਾ ਤੇ ਲੜਕੀ ਨੂੰ ਪਤਾ ਦਿੰਦਾ ਅਤੇ ਬੁਲਾਉਂਦਾ। ਫਿਰ ਉਸ ਨੂੰ ਇੰਟਰਵਿਊ ਦੇ ਬਹਾਨੇ ਆਪਣੀ ਟੈਕਸੀ 'ਚ ਬਿਠਾ ਕੇ ਸੁੰਨਸਾਨ ਜਗ੍ਹਾ ਤੇ ਲੈ ਜਾਂਦਾ ਸੀ। ਲੜਕੀਆਂ ਦੀ ਸ਼ਿਕਾਇਤਾਂ ਅਨੁਸਾਰ ਜਦੋਂ ਉਹ ਸੁੰਨਸਾਨ ਇਲਾਕਾ ਆਉਂਦਾ, ਤਾਂ ਤਜ਼ਿੰਦਰ ਟੈਕਸੀ ਰੋਕ ਦਿੰਦਾ ਸੀ ਅਤੇ ਨੌਕਰੀ ਦੇ ਨਾਮ ਤੇ ਸਰੀਰਕ ਸੰਬੰਧ ਬਣਾਉਣ ਦਾ ਦਬਾਅ ਪਾਉਂਦਾ ਸੀ। ਇਸ ਸਬੰਧ ਵਿੱਚ ਹਾਲਟਨ ਪੁਲਿਸ ਕੋਲ 2 ਲੜਕੀਆਂ ਨੇ ਸ਼ਿਕਾਇਤ ਦਰਜ ਕਰਵਾਈ ਸੀ। ਪੁਲਿਸ ਰਿਪੋਰਟ ਵਿੱਚ ਇੱਕ ਲੜਕੀ ਨੇ ਦੱਸਿਆ ਕਿ ਤਜ਼ਿੰਦਰ ਦੇ ਦਿੱਤੇ ਐਡ ਤੇ ਉਸਨੇ ਫੋਨ ਕੀਤਾ, ਤਾਂ ਉਸ ਨੂੰ ਇੱਕ ਥਾਂ ਤੇ ਬੁਲਾਇਆ। ਫਿਰ ਉੱਥੋਂ ਉਸ ਨੂੰ ਪਿਕ ਕਰਕੇ ਸੁੰਨਸਾਨ ਥਾਂ ਤੇ ਲੈ ਗਿਆ। ਇੱਥੇ ਉਸ ਨਾਲ ਜ਼ਬਰਦਸਤੀ ਕੀਤੀ। ਬਰੈਂਪਟਨ ਪੁਲਿਸ ਨੇ ਦੱਸਿਆ ਕਿ ਲੰਬੀ ਜਾਂਚ ਦੇ ਸੁਰਾਗ ਇਕੱਠੇ ਕਰਨ ਤੋਂ ਬਾਅਦ 26 ਜਨਵਰੀ 2026 ਨੂੰ ਪੁਲਿਸ ਨੇ ਤਜ਼ਿੰਦਰ ਧਾਲੀਵਾਲ ਨੂੰ ਬਰੈਂਪਟਨ ਤੋਂ ਗ੍ਰਿਫਤਾਰ ਕੀਤਾ। ਉਸ ਉੱਤੇ ਯੌਨ ਸ਼ੋਸ਼ਣ ਅਤੇ ਨੌਕਰੀ ਦੇ ਬਦਲੇ ਯੌਨ ਸੇਵਾ ਦੀ ਮੰਗ ਕਰਦਿਆਂ ਹੋਇਆਂ ਧਾਰਾ ਲਗਾਈਆਂ ਗਈਆਂ ਨੇ। ਕੈਨੇਡਾ ਵਿੱਚ ਯੌਨ ਸ਼ੋਸ਼ਣ ਕਾਨੂੰਨ ਕਮਜ਼ੋਰ ਹੋਣ ਕਾਰਨ ਤਜ਼ਿੰਦਰ ਨੂੰ 27 ਜਨਵਰੀ ਨੂੰ ਕੋਰਟ ਵਿੱਚ ਸੁਣਵਾਈ ਦੇ ਤੁਰੰਤ ਬਾਅਦ ਜ਼ਮਾਨਤ ਮਿਲ ਗਈ। Bureau report, Tehlka Punjabi TV. Canada 'ਚ ਪੁਲਿਸ ਨੇ ਇੱਕ ਪੰਜਾਬੀ ਵਿਅਕਤੀ ਨੂੰ ਨੌਕਰੀ ਦੇ ਬਹਾਨੇ ਲੜਕੀਆਂ ਨਾਲ ਯੌਨ ਸ਼ੋਸ਼ਣ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ। ਇਹ ਵਿਅਕਤੀ ਫਰਜ਼ੀ ਕੰਪਨੀ ਦਾ ਮਾਲਕ ਜਾਂ ਭਰਤੀ ਕਰਨ ਵਾਲਾ ਬਣਦਾ ਸੀ। ਫਿਰ ਕੈਨੇਡਾ ਦੇ ਲੋਕਪ੍ਰਿਯ ਕਲਾਸੀਫਾਈਡ ਵਰਗੇ ਪਲੇਟਫਾਰਮ ਤੇ ਸੌਖੀ ਨੌਕਰੀ ਦੇ ਇਸ਼ਤਿਹਾਰ ਦਿੰਦਾ ਸੀ, ਜਿਸ ਵਿੱਚ ਸਿਰਫ ਲੜਕੀਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ। ਜਦੋਂ ਲੜਕੀਆਂ ਉਸ ਨਾਲ ਮਿਲਣ ਆਉਂਦੀਆਂ, ਤਾਂ ਉਹਨਾਂ ਨੂੰ ਸੁੰਨਸਾਨ ਜਗ੍ਹਾ ਤੇ ਲੈ ਕੇ ਜ਼ਬਰਦਸਤੀ ਕਰਦਾ ਸੀ। 47 ਸਾਲਾ ਤਜ਼ਿੰਦਰ ਧਾਲੀਵਾਲ ਦੀਆਂ ਇਹ ਕਰਤੂਤਾਂ ਉਸ ਵੇਲੇ ਸਾਹਮਣੇ ਆਈਆਂ, ਜਦੋਂ 2 ਲੜਕੀਆਂ ਪੁਲਿਸ ਕੋਲ ਗਈਆਂ। ਇੱਕ ਲੜਕੀ ਨੇ ਤਾਂ ਇਹ ਕਹਿ ਦਿੱਤਾ ਕਿ ਤਜ਼ਿੰਦਰ ਨੇ ਨੌਕਰੀ ਦੇ ਬਦਲੇ ਉਸ ਨਾਲ ਸਰੀਰਕ ਸੰਬੰਧ ਬਣਾਉਣ ਲਈ ਕਿਹਾ ਹੈ। ਉਸਨੇ ਕਈ ਲੜਕੀਆਂ ਨੂੰ ਆਪਣਾ ਸ਼ਿਕਾਰ ਬਣਾਇਆ। ਇਸੇ ਕਾਰਨ ਜਦੋਂ ਪੁਲਿਸ ਨੇ 26 ਜਨਵਰੀ ਨੂੰ ਉਸ ਨੂੰ ਗ੍ਰਿਫਤਾਰ ਕੀਤਾ, ਤਾਂ ਉਸ ਦੀ ਫੋਟੋ ਵੀ ਜਾਰੀ ਕੀਤੀ ਗਈ, ਤਾਂ ਜੋ ਕੋਈ ਵੀ ਹੋਰ ਲੜਕੀ ਉਸ ਦੇ ਜਾਲ 'ਚ ਫਸ ਸਕੀ ਹੋਵੇ, ਉਹ ਪੁਲਿਸ ਨੂੰ ਇਸ ਬਾਰੇ ਜਾਣੂ ਕਰਾ ਸਕੇ। ਬਰੈਂਪਟਨ ਪੁਲਿਸ ਨੇ ਦੱਸਿਆ ਕਿ ਦੋਸ਼ੀ ਤਜਿੰਦਰ ਧਾਲੀਵਾਲ ਕਾਫੀ ਚਲਾਕ ਹੈ। ਹਾਲਟਨ ਰੀਜਨਲ ਪੁਲਿਸ ਦੀ ਜਾਂਚ ਵਿੱਚ ਪਤਾ ਲੱਗਿਆ ਕਿ ਤਜਿੰਦਰ ਧਾਲੀਵਾਲ ਪ੍ਰੋਫੈਸ਼ਨਲ ਕ੍ਰਿਮੀਨਲ ਵਾਂਗ ਕੰਮ ਕਰਦਾ ਸੀ, ਤਾਂ ਜੋ ਪੁਲਿਸ ਦੀ ਪਕੜ ਤੋਂ ਬਚਿਆ ਰਹੇ। ਇਹ ਆਨਲਾਈਨ ਕਲਾਸੀਫਾਈਡ ਵੈਬਸਾਈਟ ਤੇ ਡਾਟਾ ਐਂਟਰੀ ਆਪਰੇਟਰ ਲਈ ਇਸ਼ਤਿਹਾਰ ਦਿੰਦਾ ਸੀ। ਇਹਨਾਂ ਇਸ਼ਤਿਹਾਰਾਂ ਵਿੱਚ ਲੜਕੀਆਂ ਦੀ ਮੰਗ ਕੀਤੀ ਜਾਂਦੀ ਸੀ, ਜੋ ਡਾਟਾ ਐਂਟਰੀ ਕਰ ਸਕਣ। ਇਸ ਲਈ ਕਿਸੇ ਵੀ ਕਿਸਮ ਦੀ ਯੋਗਤਾ ਨਹੀਂ ਰੱਖੀ ਜਾਂਦੀ ਸੀ। ਫਰੈਸ਼ਰਾਂ ਨੂੰ ਨੌਕਰੀ ਲਈ ਫਰਮਾਇਆ ਜਾਂਦਾ ਸੀ। ਬਰੈਂਪਟਨ ਪੁਲਿਸ ਨੇ ਦੱਸਿਆ ਕਿ ਤਜਿੰਦਰ ਧਾਲੀਵਾਲ ਨੇ ਸੰਪਰਕ ਕਰਨ ਲਈ ਨੰਬਰ ਦਿੱਤਾ ਹੋਇਆ ਸੀ। ਜਿਵੇਂ ਹੀ ਉਸਦੇ ਨੰਬਰ ਤੇ ਫੋਨ ਆਉਂਦਾ ਤੇ ਲੜਕੀ ਨੂੰ ਪਤਾ ਦਿੰਦਾ ਅਤੇ ਬੁਲਾਉਂਦਾ। ਫਿਰ ਉਸ ਨੂੰ ਇੰਟਰਵਿਊ ਦੇ ਬਹਾਨੇ ਆਪਣੀ ਟੈਕਸੀ 'ਚ ਬਿਠਾ ਕੇ ਸੁੰਨਸਾਨ ਜਗ੍ਹਾ ਤੇ ਲੈ ਜਾਂਦਾ ਸੀ। ਲੜਕੀਆਂ ਦੀ ਸ਼ਿਕਾਇਤਾਂ ਅਨੁਸਾਰ ਜਦੋਂ ਉਹ ਸੁੰਨਸਾਨ ਇਲਾਕਾ ਆਉਂਦਾ ਤਾਂ ਤਜਿੰਦਰ ਟੈਕਸੀ ਰੋਕ ਦਿੰਦਾ ਸੀ ਅਤੇ ਨੌਕਰੀ ਦੇ ਨਾਮ ਤੇ ਸਰੀਰਕ ਸੰਬੰਧ ਬਣਾਉਣ ਦਾ ਦਬਾਅ ਪਾਉਂਦਾ ਸੀ। ਇਸ ਸਬੰਧ ਵਿੱਚ ਹਾਲਟਨ ਪੁਲਿਸ ਕੋਲ ਦੋ ਲੜਕੀਆਂ ਨੇ ਸ਼ਿਕਾਇਤ ਦਰਜ ਕਰਵਾਈ ਸੀ। ਪੁਲਿਸ ਰਿਪੋਰਟ ਵਿੱਚ ਇੱਕ ਲੜਕੀ ਨੇ ਦੱਸਿਆ ਕਿ ਤਜਿੰਦਰ ਦੇ ਦਿੱਤੇ ਐਡ ਤੇ ਉਸਨੇ ਫੋਨ ਕੀਤਾ ਤਾਂ ਉਸ ਨੂੰ ਇੱਕ ਥਾਂ ਤੇ ਬੁਲਾਇਆ, ਫਿਰ ਉੱਥੋਂ ਉਸ ਨੂੰ ਪਿਕ ਕਰਕੇ ਸੁੰਨਸਾਨ ਥਾਂ ਤੇ ਲੈ ਗਿਆ। ਇੱਥੇ ਉਸ ਨਾਲ ਜ਼ਬਰਦਸਤੀ ਕੀਤੀ। ਬਰੈਂਪਟਨ ਪੁਲਿਸ ਨੇ ਦੱਸਿਆ ਕਿ ਲੰਬੀ ਜਾਂਚ ਦੇ ਸੁਰਾਗ ਇਕੱਠੇ ਕਰਨ ਤੋਂ ਬਾਅਦ 26 ਜਨਵਰੀ 2026 ਨੂੰ ਪੁਲਿਸ ਨੇ ਤਜਿੰਦਰ ਧਾਲੀਵਾਲ ਨੂੰ ਬਰੈਂਪਟਨ ਤੋਂ ਗ੍ਰਿਫਤਾਰ ਕੀਤਾ। ਉਸ ਉੱਤੇ ਯੌਨ ਸ਼ੋਸ਼ਣ ਅਤੇ ਨੌਕਰੀ ਦੇ ਬਦਲੇ ਯੌਨ ਸੇਵਾ ਦੀ ਮੰਗ ਕਰਦਿਆਂ ਹੋਇਆਂ ਧਾਰਾ ਲਗਾਈਆਂ ਗਈਆਂ ਨੇ। ਕੈਨੇਡਾ ਵਿੱਚ ਯੌਨ ਸ਼ੋਸ਼ਣ ਕਾਨੂੰਨ ਕਮਜ਼ੋਰ ਹੋਣ ਕਾਰਨ ਤਜਿੰਦਰ ਨੂੰ 27 ਜਨਵਰੀ ਨੂੰ ਕੋਰਟ ਵਿੱਚ ਸੁਣਵਾਈ ਦੇ ਤੁਰੰਤ ਬਾਅਦ ਜ਼ਮਾਨਤ ਮਿਲ ਗਈ। Bureau report, Tehlka Punjabi TV.